ਕਰੀ ਧੰਨਵਾਦ। ਬੇਨਤੀ ਸੁਣ ਲੈ ਵੀ ਜੇ ਸਾਰਾ ਨਗਰ ਤੇਰੇ ਨਾਲ ਹੈ, ਸਾਰਾ ਨਗਰ ਤੇਰੇ ਨਾਲ ਹੈ, ਤੁਸੀਂ ਅੱਗੇ ਲੱਗੋ ਤਾਂ ਚਾਹੇ ਹੁਣ ਸ਼ੁਰੂ ਕਰ ਲਓ। ਚਲੋ ਬਸ।
ਨਾਲ ਹੀ ਨੌਜਵਾਨ ਸ਼ਹੀਦ ਭਗਤ ਸਿੰਘ ਕਲੱਬ ਦੇ ਖਜ਼ਾਨਚੀ ਸਾਡੇ ਸਰਜੀਤ ਗੜਾ ਜੀ ਵੀ ਸਾਨੂੰ ਯਕੀਨ ਦਵਾ ਕੇ ਗਏ ਆ ਵੀ ਅਸੀਂ ਪੂਰਨ ਤੌਰ ਤੇ ਤੁਹਾਡੇ ਨਾਲ ਆ, ਵੀ ਜਿੱਥੇ ਚਾਹੋਗੇ ਅਸੀਂ ਨਾਲ ਖੜਾਂਗੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਤੇ ਨਾਲ ਹੀ ਸਾਡੇ ਹੁਣ ਪ੍ਰੇਮ ਕੁਮਾਰ ਗਰਗ ਜੀ, ਜੋ ਕਿ ਆਪਣੇ ਵਿਚਾਰ ਰੱਖਣਗੇ।
ਵਿਚਾਰ ਤਾਂ ਇਹ ਹੈ, ਬਸ ਆਪਾਂ ਧੰਨਵਾਦ ਕਰਦੇ ਹਾਂ ਤੇ ਹੁਣ ਆਪਣਾ ਇੱਕੋ ਹੀ ਫੈਸਲਾ ਹੈ।
ਇੱਕ ਮਿੰਟ, ਫੇਰ ਕਰੀ ਧੰਨਵਾਦ। ਬੇਨਤੀ ਸੁਣ ਲੈ ਵੀ ਜੇ ਸਾਰਾ ਨਗਰ ਤੇਰੇ ਨਾਲ ਹੈ, ਸਾਰਾ ਨਗਰ ਤੇਰੇ ਨਾਲ ਹੈ, ਤੁਸੀਂ ਅੱਗੇ ਲੱਗੋ ਤਾਂ ਚਾਹੇ ਹੁਣ ਸ਼ੁਰੂ ਕਰ ਲਓ। ਚਲੋ ਬਸ। ਸਾਰੇ ਤਿਆਰ ਆ।
ਸੁਖਦੇਵ ਸਿੰਘ, ਗੱਲ ਇਹ ਹੈ, ਦੇਖੋ ਆਪਾਂ ਪਹਿਲਾਂ ਵੀ ਕਿਹਾ ਵੀ ਲੜਨਾ ਨਹੀਂ। ਅਸੀਂ ਮਤਾ ਪਾਤਾ, ਸਾਨੂੰ 10 ਦਿਨਾਂ ਦਾ ਟਾਈਮ ਦਿਓ। 10 ਦਿਨਾਂ ਦੇ ਵਿੱਚ ਜਾਂ 15 ਦਿਨ ਲੱਗ ਸਕਦੇ ਆ। ਸਾਨੂੰ ਡਿਊਟੀ ਵਿੱਚ ਜਿਹੜੇ ਲਾ ਕੇ ਪੂਰੀ ਫੋਰਸ ਦੇ ਕੇ ਆਪਾਂ ਗਊਸ਼ਾਲਾ ਨੂੰ ਖਾਲੀ ਕਰਾਵਾਂਗੇ। ਆਪਾਂ ਇਹਨਾਂ ਨੂੰ ਠੀਕ ਹੈ, ਗਊਆਂ ਉੱਥੇ 100 ਗਊ ਹੈ, ਜਿਹੜੀ 200-250 ਕਹਿੰਦੇ ਆ, 100 ਗਈ, ਉਹ ਇਹ ਗਊ ਸਾਂਭਣ ਤਿਆਰ ਹੈ। ਬੇਸਹਾਰਾ ਲੋਕ ਕਹਿੰਦੇ ਸਾਨੂੰ ਦਿਓ ਜੀ, 100 ਗਊ ਅਸੀਂ ਸਾਂਭ ਲੈਂਦੇ ਆ, ਜਿੰਨੀਆਂ ਗਊਆਂ। ਉਹ ਅਸੀਂ ਇਹ ਚਾਹੁੰਦੇ ਆ ਵੀ ਪਿੰਡ ਦਾ ਸਾਡਾ ਸੁਰਿੰਦਰ ਵੀਰ ਬੈਠਾ ਹੈ, ਇਹਦਾ ਨੌਜਵਾਨ ਮੁੰਡੇ ਦੀ ਡੈਥ ਹੋ ਗਈ, ਇਹ ਨਹੀਂ ਪਤਾ ਕਿਹਦੀ ਵਾਰੀ ਆ ਜੂ। ਸਾਨੂੰ ਮਨ 'ਚ ਇਹੀ ਆ, ਜਦੋਂ ਅਸੀਂ ਇਹਨਾਂ ਦੇ ਬੈਠਣ ਗਏ ਉਦੋਂ ਮੇਰੇ ਨਾਲ ਬੱਬਰ ਸੀ, ਅਸੀਂ ਇਹੀ ਸਹੁੰ ਖਾਧੀ ਕਿ ਆਪਾਂ ਇਹ ਉਦਮ ਚੱਕਣਾ ਹੀ ਚੱਕਣਾ ਹੈ। ਸਾਨੂੰ ਕੋਈ ਪ੍ਰਧਾਨੀਆਂ ਦੀ ਲੋੜ ਨਹੀਂ ਜੇ ਅਸੀਂ ਇਹ ਕੰਮ ਹੀ ਨਾ ਕਰ ਸਕੇ। ਸੋ ਅਸੀਂ ਤੁਹਾਡੇ ਨਾਲ ਹੈ, ਇਹ ਕੰਮ ਜ਼ਰੂਰ ਕਰਾਂਗੇ, ਚਾਹੇ ਕੁਛ ਹੋਵੇ। ਸੋ ਮੇਰੇ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ। ਸਾਰੇ ਜਿੰਨੇ ਵੀ ਬਾਹਰੋਂ ਅੰਦਰੋਂ ਆਏ ਆ, ਪੰਚਾਇਤਾਂ ਆਈਆਂ ਜਾਂ ਸਰਪੰਚ ਸਾਹਿਬਾਨ ਆਏ ਆ, ਬਹੁਤ ਬਹੁਤ ਧੰਨਵਾਦ। ਇਹ ਆਪਾਂ 15 ਦਿਨਾਂ ਨੂੰ ਫੇਰ ਕੋਈ ਮੈਸੇਜ ਲਾਵਾਂਗੇ ਵੀ ਕੀ ਮੈਸੇਜ ਆਇਆ।